ਲਓ ਜੀ, ਇਹ ਕੁੜੀਆਂ ਹੁਣ ਆਪਣੇ ਪੇਕਿਆਂ ਤੋਂ ਆਏ ਮੇਲ ਦਾ ਸਨਮਾਨ ਕਰਨ ਵਾਸਤੇ ਅੱਗੇ ਗਈਆਂ ਸੀ ਪਹਿਲਾਂ, ਤੇ ਹੁਣ ਮੇਲ ਆ ਰਿਹਾ ਜੀ, ਨਾਨਕਾ ਮੇਲ। ਗਰਮੀ ਜ਼ਿਆਦਾ ਲੱਗਦੀ ਹੈ? ਅੱਛਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਹੋਰ ਠੀਕ ਹੋ ਸਰਦਾਰ ਜੀ?
ਠੀਕ, ਠੀਕ।
ਚਲੋ, ਚੰਗੀ ਗੱਲ ਹੈ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲਓ ਜੀ, ਨਾਨਕੇ ਮੇਲ ਨੂੰ ਅੱਗੇ ਤੋਂ ਆਪਣੇ ਲੈ ਕੇ ਆ ਰਹੇ ਨੇ। ਸੋਨੂੰ ਨਾਨਕੇ ਮੇਲ ਦੀਆਂ ਟੌਰਾਂ ਦਿਖਾਉਣੇ ਆ ਜੀ। ਗਲਾਂ ਦੇ ਵਿੱਚ ਕੈਂਠੇ, ਖੁੰਡੇ ਘੁੰਗਰੂਆਂ ਵਾਲੇ ਆਉਂਦੇ ਨੇ ਮਾਮੇ ਭਾਈ, ਜਮਾਂ ਟੌਰਾਂ ਕੱਢ ਕੇ, ਟੌਰਾਂ ਕੱਢੀ ਆਉਂਦੇ ਆ ਮਾਮੇ। ਬਸ ਕੋਈ ਨਹੀਂ, ਨਾਲ ਦੀ ਨਾਲ। ਉਰਾਂ ਮੂੰਹ ਕਰੋ, ਤੂੰ ਇੱਧਰ ਟੱਪੀ ਜਾਂਦਾ, ਮੂੰਹ ਪੂਰਾ ਕਰ, ਉਰਾਂ ਮੂੰਹ ਕਰ, ਪਰਾਂ ਕੋ ਟੱਪੀ ਜਾਂਦਾ। ਓ ਸਤਿ ਸ੍ਰੀ ਅਕਾਲ ਜੀ। ਦੇਖੋ ਜੀ, ਨਾਨਕਾ ਮੇਲ ਦੇ ਕੈਂਠੇ ਪਾਏ। ਸਤਿ ਸ੍ਰੀ ਅਕਾਲ। ਕੈਂਠੇ ਗਲਾਂ ਦੇ ਵਿੱਚ ਪਾਏ ਨੇ ਜੀ। ਇਹ ਮਾਸੀਆਂ ਹੋਰੀਆਂ ਆ ਗਈਆਂ, ਉਹ ਭੂਆ ਆ ਗਈ ਜੀ ਪਿੱਛੇ, ਇਹ ਮੁੰਡੇ ਦੀ ਮੰਮੀ ਆ ਗਈ ਜੀ। ਨਾਨਕੇ ਮੇਲ ਨੂੰ ਅੱਗਿਓਂ ਸਵਾਗਤ ਕਰਕੇ ਲੈ ਕੇ ਆਈ ਹੈ ਮੁੰਡੇ ਦੀ ਮੰਮੀ ਸਰਬਜੀਤ ਕੌਰ। ਇਹ ਮੂਹਰੇ ਵਿਚਾਲੇ ਨਾਨੀ ਤੁਰੇ ਆਉਂਦੇ ਨੇ ਜੀ। ਇਹ ਨਾਨੀ ਹੈ, ਬਾਕੀ ਮਾਮੀਆਂ ਆ ਗਈਆਂ, ਮਾਸੀਆਂ ਆ ਗਈਆਂ, ਭੂਆ ਆ ਗਈਆਂ। ਇਹ ਸਾਰੀਆਂ ਆਪੋ ਆਪਣੇ ਮੇਲ ਨੂੰ ਲੈ ਕੇ ਆਉਂਦੀਆਂ ਹੋਈਆਂ। ਹੋ ਠੀਕ ਹੋ? ਚਲੋ।
ਬਾਹਰ ਖੜੇ ਤੇਰੇ ਮਾਪੇ ਨੀ ਆ ਜਾ ਧੀਏ ਸਰਗੁਣ ਦੇ।
ਕੁੜੀ ਦੇ ਬਾਰ ਨੀ ਬੂੰਬੀਹੇ ਬੋਲੇ, ਬੋਲੇ ਤਾਂ ਬੋਲੇ ਬਿੰਦੇ ਰਾਤ ਨੀ ਬੂੰਬੀਹੇ ਬੋਲੇ।
ਕੱਲਾ ਕੱਲਾ।
ਆਜੋ, ਆਜੋ, ਆਜੋ।
ਵਧੀਆ, ਵਧੀਆ। ਲਓ ਜੀ, ਨਾਨਕਾ ਮੇਲ ਪਹੁੰਚ ਚੁੱਕਿਆ ਹੈ। ਸਤਿ ਸ਼੍ਰੀ ਅਕਾਲ। ਇਹ ਆ ਗਏ ਸਾਡੇ ਮਹਿਕਦੀਪ ਜੀ, ਮੁੰਡੇ ਦੀ ਭੂਆ, ਭੂਆ ਦਾ ਪੁੱਤ ਹੈ ਭਾਈ, ਇਹਦੀ ਦਾ ਮੁੰਡਾ ਵਿਆਹ ਵਾਲਾ। ਵਧੀਆ, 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 ਵਧੀਆ। ਇਹ ਸਾਡੇ ਜਥੇਦਾਰ ਜੀ ਪਹੁੰਚ ਚੁੱਕੇ ਨੇ। ਆ ਓਏ ਜੱਟਾ ਤੇਰੇ, ਆ ਜਾ, ਆ ਜਾ। ਤੜਕੇ ਦੇ ਵੇਟ ਕਰੀ ਜਾਂਦੇ ਆ, ਹੈਂ। ਠੀਕ ਹੋ? ਕਾਇਮ ਆ ਜਮਾਂ?
ਬੂੰਬੀਹੇ ਬੋਲੇ, ਬੂੰਬੀਹੇ ਵਿਛਾ ਮਣ ਲਾ ਦਿਓ ਨੀ ਬੂੰਬੀਹੇ ਬੋਲੇ।
ਭੱਜ ਗਏ, ਭੱਜ ਗਏ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਜਾਓ, ਆ ਜਾਓ, ਆ ਜਾਓ। ਇੱਧਰ ਆ, ਇੱਧਰ ਆ। ਉਧਰ ਜਾ। ਰੋਟੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਚਾਫੇ ਨੀ, ਆ ਜਾ ਧੀਏ ਸਰਜੂ ਦੇ ਬਾਹਰ ਖੜੇ ਤੇਰੇ ਮਾਪੇ ਨੀ, ਆ ਜਾ ਧੀਏ ਸਰਜੂ ਦੇ।
ਮੈਨੂੰ ਉੱਧਰਲੇ ਪਾਸੇ।
ਬੇਬੇ, ਸਾਹਮਣੇ ਦੇਖਿਓ।
ਛੱਡੋ ਪੁੱਤ ਮਾੜੀ ਸਾਈਡ।
ਓਏ ਮਾਮਾ, ਪਤਾ ਨਹੀਂ ਬਾਈ, ਆਪਾਂ ਤਾਂ ਡਿਊਟੀ ਲਾ ਗਏ।
ਬੇਬੇ, ਸਾਹਮਣੇ। ਠੀਕ ਹੈ ਜੀ।
ਪਿੱਛੋਂ ਦੀ ਲੰਘਣ ਨੂੰ ਜਗ੍ਹਾ ਦੇ ਦਿਓ ਜੀ।
ਅੱਗੇ ਟੱਪਦੇ ਹੁੰਦੇ ਆ ਜੀ।
ਆ ਪਿੱਛੇ ਟਪਾਓ ਜੀ, ਪਿੱਛੋਂ ਦੀ ਪਾ ਲਿਆ ਕਰੋ। ਤੁਸੀਂ ਨਾ ਇੱਧਰ ਹੋ ਜਾਓ।
ਤੁਸੀਂ ਉਰਾਂ ਨੂੰ ਹੋ ਜਾਓ ਮਾੜਾ ਜਿਹਾ।
ਪਿੱਛੋਂ। ਤੁਸੀਂ ਥੋੜਾ ਐਨੂੰ ਟੱਪ ਜਾ ਕਰਨ ਪਿੱਛੋਂ।
ਵੀਰੇ, ਸਾਹਮਣੇ ਦੇਖਿਓ, ਸਾਹਮਣੇ ਦੇਖਿਓ। ਠੀਕ ਹੈ ਜੀ, ਚਲੋ ਜੀ।
ਓਕਾ ਜੀ।
ਸਾਹਮਣੇ ਦੇਖੋ ਜੀ। ਠੀਕ ਹੈ ਜੀ।
ਭੈਣ ਦੇ ਨਾਲ ਬਿਨਾਂ ਤੋੜੀ ਬਣਾ ਕੇ।
ਦੁਬਾਰਾ ਦੇਖੋ ਜੀ ਆਂਟੀ ਜੀ।
ਤੁਸੀਂ ਨਾ ਬਾਰ ਬਾਰ ਤਾਂ ਇੱਧਰ ਕਰ ਲਓ, ਤੁਸੀਂ ਉਹ ਕਰਨਾ।
ਹਾਂ, ਇੱਥੇ ਜੀ, ਇੱਥੇ ਜੀ ਬਸ।
ਰੱਖੀ ਨਹੀਂ ਇੱਕ ਵੀ ਸਮਾਨ।
ਹਾਂ, ਸਾਹਮਣੇ ਦੇਖਿਓ ਆਂਟੀ, ਸਾਹਮਣੇ। ਠੀਕ ਹੈ ਜੀ। ਦੁਬਾਰੇ ਦੇਖੋ ਆਂਟੀ, ਦੁਬਾਰੇ ਦੇਖੋ। ਠੀਕ ਹੈ ਜੀ।
ਮਹਾ ਪੁੱਛਣਾ, ਸਾਡੀ ਗੱਡੀ ਤਾਂ 120 ਤੇ ਆਈ ਹੈ।
ਕਿਹੜੇ 120?
ਇਹ ਸਾਡੇ ਮੂਹਰੇ ਆ ਸੀ, ਇਹਨਾਂ ਦੇ ਮਗਰ।
120 ਕਿਹੜਾ ਯਾਰ?
ਆ ਜਾਂਦੇ ਸਾਰੇ ਹੀ ਸਾਰੇ। ਨਾਨਕੇ ਮੂਹਰੇ, ਅਸੀਂ ਮਗਰ।
ਰਾਹ ਭੁੱਲ ਗਏ, ਮਸਾਂ ਲਿਆਏ ਆ।
ਮੈਂ ਤਾਂ ਨਾਨਕੇ ਨੂੰ ਮੂਹਰੇ ਲਾ ਕੇ ਲਿਆਈ ਸੀ ਆਪਾਂ।
ਗੁੜੀਆ, ਨੇੜੇ ਹੋ ਜਾ ਥੋੜਾ।
ਐ ਨੂੰ ਹੋ ਜਾ ਮਾੜਾ ਜਿਹਾ ਅੰਦਰ ਨੂੰ।
ਆਂਟੀ, ਸਾਹਮਣੇ।
ਰਾਣੀ, ਰਾਣੀ, ਪਿੱਛੇ ਆ ਜਾ ਹੁਣ ਤੂੰ।
ਸਾਹਮਣੇ ਦੇਖਿਓ ਜੀ। ਠੀਕ ਹੈ ਜੀ।
ਉਹ ਤੇ ਖੜੇ ਵਾਹ ਹੈਪੀ ਲੱਗਦਾ ਦੇਖਦੇ।
ਰਾਣੀ ਕਰਕੇ ਪਿੱਛੇ ਹੋ ਜਾ ਕਰ ਮਾੜਾ ਜਿਹਾ ਐਂ।
ਇੱਧਰ ਹੋ ਜਾ ਪੁੱਤ, ਇੱਧਰ ਮੂੰਹ ਕਰ, ਐ ਇੱਧਰ ਮੂੰਹ ਕਰ, ਇੱਧਰ ਇੱਧਰ ਐ।
ਸਾਹਮਣੇ ਦੇਖਿਓ ਜੀ, ਸਾਹਮਣੇ ਦੇਖਿਓ, ਸਾਹਮਣੇ ਦੇਖਿਓ ਜੀ।
ਇੱਧਰ ਇੱਧਰ ਮੇਰੇ ਕਨੀ।
ਪੂਰੇ ਸਿਰੇ।
ਠੀਕ ਹੈ ਜੀ।
ਚਲੋ ਜੀ।
ਹਾਂ, ਚਲੋ।
ਸਾਹਮਣੇ ਦੇਖਿਓ ਆਂਟੀ, ਸਾਹਮਣੇ।
ਫੋਟੋ ਕਰਵਾ ਲਓ ਜੀ।
ਸਾਹਮਣੇ ਦੇਖਿਓ।
ਖਿੱਚ ਕੇ ਯਾਰ ਦੀ।
ਇਹ ਹੈ ਵਿਚੋਲੇ, ਵਿਚੋਲੇ, ਵਿਚੋਲੇ ਆ ਗਏ ਬਈ, ਵਿਚੋਲੇ ਹੈ ਸਾਰੇ।
ਸਾਹਮਣੇ।
ਇਹ ਟਿਕਾ ਕੇ ਖਿੱਚੀ ਮਾਰ ਕੇ, ਵਿਚੋਲੇ ਆ।
ਹਾਂ, ਸਾਰੇ ਵਿਚੋਲੇ ਆ ਇਹ।
ਸਿਰੇ ਦੀ ਜਮਾ ਰੀਝਾਂ ਲਾ ਦੇ।
ਇੱਧਰ ਇੱਧਰ ਝਾਕ ਮਾਂ ਤੂੰ ਇੱਧਰ।
ਠੀਕ ਹੈ।
ਚਲੋ ਜੀ।
ਚੱਲ ਵੀ ਮਾਮਾ।
ਇਹਨਾਂ ਦੀ ਬਦੌਲਤ ਹੀ ਆਪਾਂ।
ਹਾਂ।
ਆਹਾਂ ਵੀ ਦੇਖਾਂਗੇ।
ਮਾਸੀ ਮਾਸੜਾ ਬੜਾ ਟਾਈਟ ਬਣਾਈ ਮੂਵੀ ਉਹਦੀ, ਟਾਈਟ ਬੜੀ ਜੀ। ਹਾਂ, ਇਹੀ ਹੈ ਵਿਚੋਲਾ ਆਪਣਾ।
ਸ਼ੀਰਾ ਮਗਰ ਰਹਿ ਗਿਆ ਸੀ, ਉਹ ਕੀ ਗੱਲ ਹੋਏ?
ਆ ਜਾਓ।
ਇਹਦਾ ਫਿਰ
ਸਾਹਮਣੇ।
ਇਹਨਾਂ ਦੇ ਇੱਕ ਹੋਰ ਕਰ ਲੈਣ ਦੇ।
ਸਾਹਮਣੇ ਦੇਖਿਓ ਜੀ ਅੰਕਲ, ਸਾਹਮਣੇ। ਠੀਕ ਹੈ।
ਇਹ ਖਾਣੇ ਹੁੰਦੇ ਆ ਕਿ ਸਾਰੇ?
ਕੋਈ ਨੀ।
ਕੋਈ ਨਹੀਂ ਤਾਂ ਉਧਰ ਹੀ ਧੱਕਾ ਕਰਨਗੇ ਉਹ।
ਕਾਲ ਭਾਈ ਸਾਹਮਣੇ ਯਾਰ।
ਕਰ ਵੀ ਹੱਥ ਕਰ ਮੁੰਡਿਆ, ਹੱਥ ਕੈਂਠੇ ਵਾਲਿਆ।
ਇੱਥੇ।
ਇੱਥੇ।
100 ਵੀ ਫੜ ਲੈ।
ਇੱਧਰ ਇੱਧਰ ਵੀ ਚੱਕਿਆ ਕਰ ਤੂੰ।
ਇੱਧਰ ਜਾ ਕੇ ਕਰ ਮੇਰੇ ਕੰਨੀ, ਹਾਂ।
ਇੱਥੇ ਹੈ।
ਦੂਜਾ ਮਾੜੂ ਹੈ।
ਸੰਗਦੇ ਨਹੀਂ ਹੁੰਦੇ।
ਦੁਬਾਰਾ ਦੇਖੋ ਜੀ ਆਂਟੀ, ਸਾਹਮਣੇ ਦੇਖੋ।
ਕਿਉਂ ਓਏ, ਦੇਖ ਤੇਰਾ ਯਾਰ ਝਾਕਦਾ ਇੱਥੇ।
ਹੱਕ ਖੜੀ ਆ ਜੱਟ ਦੀ।
ਇੱਥੇ।
Very good.
ਹੁਣ ਬਣਿਆ ਵਿਆਹ ਮੈਂ ਤੇਰਾ ਤਾਂ।
ਬਣੂਗਾ, ਰਚਾ ਦਿਆਂਗੇ ਹੁਣ ਆਪਾਂ।
ਉਧਰ ਦੇਖ ਰਾ ਭੈਣ ਦੀ, ਉਧਰ
ਖੜੇ ਨੇ।
ਕਿਉਂ ਸਜਦਾ ਨਾ ਗੇਟ?
ਨਾਲ ਆ ਜਾ, ਨਾਲ ਆ ਜਾ।
ਕਿਉਂ ਓਏ, ਹੁਣ ਆਇਆ ਖਾਲਸੇ।
ਮੈਂ ਕਿਹਾ ਸਜਦਾ ਨਾ ਗੇਟ।
ਸਾਹਮਣੇ ਦੇਖਿਓ ਜੀ।
ਇੱਧਰ ਹੀ ਆ ਹੁਣ।
ਹਾਂ, ਇੱਥੇ ਬਾਹਰ ਬਾਹਰ ਕੇ ਬਸ ਪੈਸੇ ਲਾਓ।
ਸਾਹਮਣੇ ਦੇਖਿਓ ਜੀ।
ਕਿਉਂ ਵੀ?
ਹਨਾ ਕਰਾ।
ਠੀਕ ਹੈ।
ਇੱਥੇ ਬਿਠਾ ਕੇ ਠੰਡੇ ਪਿਓ ਬਸ ਨਾ।
ਹੁਣ
ਆ ਜਾਓ ਇੱਧਰ।
ਚਲੋ ਜੀ।
ਸਾਦਾ ਨਾ।
ਚਲੋ। ਉਹ ਉਧਰ ਦੀ ਹੋ ਜਾ, ਅੰਦਰ ਦੀ, ਅੰਦਰ ਦੀ ਹੋ ਜਾ।